ਸਤਿ ਸ਼੍ਰੀ ਅਕਾਲ ਜੀ ਦੋਸਤੋ, ਮਹਾਂਕੁੰਭ ਦੀ ਮਹਾ ਕਵਰੇਜ, ਮਹਾਂਕੁੰਭ ਦਾ ਹਰ ਰੰਗ ਤੁਹਾਡੇ ਤੱਕ ਪਹੁੰਚਾਵਾਂਗੇ। ਇਹ ਰਾਮੇਸ਼ਵਰਨ ਟੈਂਪਲ ਹੈ ਪ੍ਰਿਆਗਰਾਜ ਦੇ ਵਿੱਚ। ਤੁਸੀਂ ਚਾਰ ਧਾਮ ਯਾਤਰਾ ਕਿਵੇਂ ਕਰ ਸਕਦੇ ਹੋ, ਇਹ ਅੱਜ ਤੁਸੀਂ ਸਾਡੇ ਨਾਲ ਕੁਝ ਮਿੰਟ ਬਣੇ ਰਹੋ ਤਾਂ ਤੁਹਾਨੂੰ ਪ੍ਰਿਆਗਰਾਜ ਦੇ ਵਿੱਚ ਚਾਰ ਧਾਮ ਯਾਤਰਾ ਕਰਾਉਂਦੇ ਹਾਂ। ਦੇਖੋ, ਬੇਹੱਦ ਖੂਬਸੂਰਤ ਇਹ ਪਾਰਕ ਹੈ, ਬੇਹੱਦ ਖੂਬਸੂਰਤ ਇਹ ਮੰਜ਼ਰ ਹੈ, ਜਿਸ ਦਾ ਇੱਕ ਵੱਖਰਾ ਹੀ ਰੰਗ ਦੇਖਣ ਨੂੰ ਮਿਲ ਰਿਹਾ ਹੈ। ਇਸ ਵੱਖਰੇ ਰੰਗ ਦੇ ਵਿੱਚ ਤੁਹਾਨੂੰ ਚਾਰ ਧਾਮ ਯਾਤਰਾ ਕਰਾਉਂਦੇ ਆ ਕਿ ਕਿਸ ਤਰ੍ਹਾਂ ਤੁਸੀਂ ਚਾਰ ਧਾਮ ਯਾਤਰਾ ਕਰ ਸਕਦੇ ਹੋ। ਤਾਂ ਲਗਾਤਾਰ ਇਹ ਤੁਹਾਨੂੰ ਸਭ ਤੋਂ ਪਹਿਲਾਂ ਰਾਮੇਸ਼ਵਰ ਟੈਂਪਲ ਦਿਖਾਇਆ ਕਿ ਕਿਸ ਤਰ੍ਹਾਂ, ਤਾਂ ਦੇਖ ਸਕਦੇ ਹੋ ਲੋਕਾਂ ਦੀ ਖਿੱਚ ਦਾ ਕੇਂਦਰ ਇਹ ਪਾਰਕ ਬਣਿਆ ਹੋਇਆ ਹੈ, ਕਿਉਂਕਿ ਇਸ ਪਾਰਕ ਦੇ ਵਿੱਚ ਤੁਸੀਂ ਚਾਰ ਧਾਮ ਯਾਤਰਾ ਕਰ ਸਕਦੇ ਹੋ। ਤਾਂ ਲਗਾਤਾਰ ਜਿਹੜੀ ਆ ਮਹਾਂਕੁੰਭ ਦਾ ਹਰ ਇੱਕ ਰੰਗ ਤੁਹਾਡੇ ਤੱਕ ਪਹੁੰਚਾਵਾਂਗੇ। ਤਾਂ ਦੇਖ ਸਕਦੇ ਹੋ, ਇਹ ਇੱਕ ਹੋਰ ਬੇਹੱਦ ਖੂਬਸੂਰਤ ਮੰਦਿਰ ਹੈ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਕਲਾਕ੍ਰਿਤੀ ਜਿਹੜੀ ਆ ਉਹ ਦਿਖਾਈ ਗਈ ਹੈ। ਸ਼੍ਰੀ ਮੱਲਿਕਾਰਜੁਨ ਸਵਾਮੀ ਮੰਦਿਰ ਹੈ ਇਹ ਆਂਧਰਾ ਪ੍ਰਦੇਸ਼ ਦੇ ਵਿੱਚ। ਤਾਂ ਦੇਖ ਸਕਦੇ ਹੋ, ਬੇਹੱਦ ਖੂਬਸੂਰਤ ਇਹ ਨਜ਼ਾਰਾ ਹੈ, ਬੇਹੱਦ ਖੂਬਸੂਰਤ ਇਹ ਸ਼ਾਮ ਹੈ, ਜਿੱਥੇ ਤੁਸੀਂ ਚਾਰ ਧਾਮ ਯਾਤਰਾ ਜਿਹੜੀ ਉਹ ਪ੍ਰਿਆਗਰਾਜ ਦੇ ਵਿੱਚ ਕਰ ਸਕਦੇ ਹੋ। ਤਾਂ ਇਹ ਦੇਖੋ, ਖੂਬਸੂਰਤ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸ਼ਾਮ ਦਾ ਮੌਸਮ ਹੈ, ਤਾਂ ਸ਼ਾਮ ਦੇ ਵੇਲੇ ਦੇ ਵਿੱਚ ਇਹ ਕੁਝ ਤਸਵੀਰ ਹੋਰ ਜਿਹੜੀਆਂ ਤੁਹਾਨੂੰ ਆਨੰਦ ਦੇਣਗੀਆਂ, ਇਹ ਬਹੁਤ ਖੂਬਸੂਰਤ ਨੇ। ਦੇਖੋ ਕਿ ਕਿਸ ਤਰ੍ਹਾਂ ਤੁਸੀਂ ਪ੍ਰਿਆਗਰਾਜ ਦੇ ਵਿੱਚ ਚਾਰ ਧਾਮ ਦੀ ਯਾਤਰਾ ਕਰ ਸਕਦੇ ਹੋ ਘਰ ਬੈਠ ਕੇ। ਤਾਂ ਆਹ ਮਹਾਰਾਸ਼ਟਰ ਦਾ ਇੱਕ ਮਸ਼ਹੂਰ ਟੈਂਪਲ ਦੇਖੋ ਕਿਸ ਤਰ੍ਹਾਂ ਇਸ ਕਲਾਕ੍ਰਿਤੀ ਦਾ ਦੇਖੋ, ਕਲਾਕਾਰੀ ਦਾ ਵਰਣਨ ਕਰਨਾ ਬੇਹੱਦ ਮੁਸ਼ਕਿਲ ਆ। ਤਾਂ ਤਸਵੀਰ ਦੇਖੋ, ਅਗਰ ਮੈਂ ਤੁਹਾਨੂੰ ਕੋਲ ਜਾ ਕੇ ਦਿਖਾਵਾਂ ਤਾਂ ਇਹ ਬਹੁਤ ਖੂਬਸੂਰਤ ਹੈ। ਦੇਖੋ, ਮੀਨਾਕਾਰੀ ਦੇਖੋ, ਬਹੁਤ ਬਹੁਤ ਸੋਹਣੀਆਂ ਤਸਵੀਰਾਂ ਨੇ, ਇਹ ਬਹੁਤ ਯੂਨੀਕ ਤਸਵੀਰਾਂ ਨੇ ਕਿ ਕਿਸ ਤਰ੍ਹਾਂ ਜਿਹੜਾ ਇਹ ਕਿੰਨੀ ਦੇਰ ਦੇ ਵਿੱਚ ਮੀਨਾਕਾਰੀ ਕੀਤੀ ਗਈ ਹੋਣੀ ਹੈ। ਤੇ ਇਸ ਟੈਂਪਲ ਦੀ ਇਤਿਹਾਸਕ ਮਹੱਤਤਾ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤਾਂ ਬਿਲਕੁਲ ਇਹ ਮਹਾਰਾਸ਼ਟਰ ਦਾ ਛਤਰਪਤੀ ਸ਼ਿਵਾਜੀ ਟੈਂਪਲ ਹੈ, ਕੈਲਾਸ਼ ਮੰਦਿਰ ਹੈ ਇਹ। ਛਤਰਪਤੀ ਸ਼ਿਵਾਜੀ ਨਗਰ ਮਹਾਰਾਸ਼ਟਰ ਦੇ ਕੋਲ ਹੈ, ਕੈਲਾਸ਼ ਮੰਦਿਰ ਹੈ। ਤਾਂ ਦੇਖੋ, ਬਹੁਤ ਯੂਨੀਕ ਤਸਵੀਰਾਂ ਨੇ, ਬਹੁਤ ਖਾਸ ਤਸਵੀਰਾਂ ਨੇ। ਨਾਲ ਦੀ ਨਾਲ ਆਪਾਂ ਤੁਹਾਨੂੰ ਹੋਰ ਜਿਹੜੇ ਨੇ ਰੰਗ ਪ੍ਰਿਆਗਰਾਜ ਦੇ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਦੇਖੋ, ਤਾਂ ਬਹੁਤ ਸੋਹਣੀਆਂ ਤਸਵੀਰਾਂ, ਬਹੁਤ ਯੂਨੀਕ ਤਸਵੀਰਾਂ, ਚਾਰ ਧਾਮ ਦੀ ਯਾਤਰਾ। ਬੈਦਨਾਥ ਟੈਂਪਲ ਦੇਖ ਸਕਦੇ ਹੋ, ਦੇਵਘਰ ਝਾਰਖੰਡ ਦੇ ਵਿੱਚ ਮੌਜੂਦ ਆ ਤੇ ਉਹਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਵੈਦਨਾਥ ਟੈਂਪਲ, ਬਹੁਤ ਯੂਨੀਕ ਕਲਾਕਾਰੀ ਜਿਹੜਾ ਦਾ ਕੋਈ ਜਵਾਬ ਨਹੀਂ ਹੈਗਾ ਕਿ ਕਿਸ ਤਰ੍ਹਾਂ ਦਾ ਜਿਹੜਾ ਕਲਾਕਾਰੀ ਕੀਤੀ ਗਈ ਹੈ। ਤਾਂ ਅਗਲਾ ਮੰਦਿਰ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਦੇਖ ਸਕਦੇ ਹੋ। ਲੋਕਾਂ ਦੀ ਖਿੱਚ ਦਾ ਕੇਂਦਰ ਇਹ ਪਾਰਕ ਹੈ, ਬਹੁਤ ਖੂਬਸੂਰਤ ਯੂਨੀਕ ਪਾਰਕ। ਤਸਵੀਰਾਂ ਜਿਹੜੇ ਨੇ ਉਹ ਲੋਕ ਖਿਚਵਾਉਂਦੇ ਹੋਏ ਨਜ਼ਰ ਆ ਰਹੇ ਨੇ। ਸ਼੍ਰੀ ਕਾਸ਼ੀ ਵਿਸ਼ਵਨਾਥ ਬਨਾਰਸ, ਭੋਲੇਨਾਥ ਨੂੰ ਅਗਰ ਸਭ ਤੋਂ ਪਿਆਰੀ ਜਗ੍ਹਾ ਤਾਂ ਕਾਸ਼ੀ ਹੈ, ਤਾਂ ਕਾਸ਼ੀ ਵਿਸ਼ਵਨਾਥ ਦਾ ਮਾਡਲ ਹੈ, ਦੇਖ ਸਕਦੇ ਹੋ। ਹਰ ਇੱਕ ਚੀਜ਼ ਬਹੁਤ ਖੂਬਸੂਰਤ ਯੂਨੀਕ ਬਣਾਈ ਗਈ ਹੈ। ਬਹੁਤ ਤੁਸੀਂ ਮਤਲਬ ਅਗਰ ਕਹੋਗੇ ਤਾਂ ਵਾਕਈ ਚਾਰ ਧਾਮ ਦੀ ਯਾਤਰਾ ਤੁਹਾਨੂੰ ਆ ਇਹ ਹੁੰਦੀ ਹੋਈ ਨਜ਼ਰ ਆਊਗੀ। ਤਾਂ ਅਗਲਾ ਟੈਂਪਲ ਦੇਖੋ, ਇਹ ਇਸ ਦੀ ਇਤਿਹਾਸਿਕ ਮਹੱਤਤਾ ਕੀ ਹੈ, ਇਹ ਵੀ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ। ਮੱਧ ਪ੍ਰਦੇਸ਼ ਦੇ ਵਿੱਚ ਅੰਕੇਸ਼ਵਰ ਓਂਕਾਰੇਸ਼ਵਰ ਮੰਦਿਰ ਹੈ ਇਹ, ਤਾਂ ਉਹਦਾ ਇਹ ਮਾਡਲ ਹੈ। ਤਾਂ ਦੇਖੋ ਖੂਬਸੂਰਤੀ ਦੇਖੋ ਬਈ। ਤਾਂ ਵਾਕਈ ਪ੍ਰਿਆਗਰਾਜ ਦੇ ਰੰਗ ਜਿਹੜੇ ਨੇ ਉਹ ਤੁਹਾਨੂੰ ਵੇਖਣ ਨੂੰ ਮਿਲ ਰਹੇ ਨੇ। ਦੇਖੋ ਖੂਬਸੂਰਤੀ ਇਸ ਮੰਦਿਰ ਦੀ, ਕਲਾ।
डिम्पल थोड़ा कम देखिए, देखा हमारे।
ਤੇ ਮੰਦਿਰ ਬੇਹੱਦ ਉਜੈਨ ਦਾ ਮਹਾਕਾਲੇਸ਼ਵਰ ਮੰਦਿਰ ਹੈ ਇਹ, ਤਾਂ ਉਹਦਾ ਮਾਡਲ ਹੈ, ਦੇਖ ਸਕਦੇ ਹੋ। ਤਾਂ ਬਹੁਤ ਯੂਨੀਕ ਤਸਵੀਰਾਂ ਨੇ, ਬਹੁਤ ਸੋਹਣੀਆਂ ਤਸਵੀਰਾਂ ਨੇ। ਤਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਤਾਂ ਉੱਤਰਾਖੰਡ ਦੇ ਤੁਹਾਨੂੰ ਹੁਣ ਅਸੀਂ ਉੱਤਰਾਖੰਡ ਲੈ ਚੱਲਦੇ ਹਾਂ, ਜਿੱਥੇ ਉੱਤਰਾਖੰਡ ਦਾ ਸਭ ਤੋਂ ਪ੍ਰਸਿੱਧ ਮੰਦਿਰ ਹੈ, ਉਹਦਾ ਮਾਡਲ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਕਿ ਕਿਸ ਤਰ੍ਹਾਂ ਜਿਹੜਾ ਇਹ ਕੇਦਾਰਨਾਥ ਮੰਦਿਰ ਦਾ ਮਾਡਲ ਹੈ। ਦੇਖੋ ਇਹ ਕੇਦਾਰਨਾਥ ਮੰਦਿਰ ਦਾ ਮਾਡਲ ਹੈ।
ਤਾਂ ਦੇਖੋ, ਇਸ ਤਰ੍ਹਾਂ ਤੁਸੀਂ ਇਸ ਵੇਲੇ ਪ੍ਰਿਆਗਰਾਜ ਦੇ ਵਿੱਚ ਮੌਜੂਦ ਹੋ, ਇਸ ਪਾਰਕ ਦੇ ਵਿੱਚ ਮੌਜੂਦ ਹੋ, ਤਾਂ ਇਸ ਪਾਰਕ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਜਿਹੜਾ ਹੈ ਉਹ ਚਾਰ ਧਾਮ ਦੀ ਯਾਤਰਾ ਕਰ ਸਕਦੇ ਹੋ। ਇਹ ਬਹੁਤ ਖੂਬਸੂਰਤ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਲਗਾਤਾਰ ਜਿਹੜੇ ਨੇ ਉਹ ਪਰਿਵਾਰ ਇੰਜੋਇਮੈਂਟ ਕਰਦੇ ਹੋਏ ਨਜ਼ਰ ਆ ਰਹੇ ਨੇ, ਪਰ ਜੋ ਇਹ ਤਸਵੀਰਾਂ ਨੇ, ਇਹ ਆਪੋ ਆਪਣੇ ਤਰੀਕੇ ਦੇ ਨਾਲ ਤੁਹਾਡਾ ਜਿਹੜਾ ਉਹ ਉਤਸ਼ਾਹ ਵਧਾਉਣਗੀਆਂ, ਟੂਰਿਜ਼ਮ ਨੂੰ ਬੜਾਵਾ ਦੇਣਗੀਆਂ। ਪਰ ਤਸਵੀਰ ਜਿਹੜੀਆਂ, ਜਿਸ ਤਰ੍ਹਾਂ ਦੀ ਗੱਲ ਸੀ ਕਿ ਪ੍ਰਿਆਗਰਾਜ ਦੇ ਵਿੱਚ ਬੈਠ ਕੇ ਚਾਰ ਧਾਮ ਦੀ ਯਾਤਰਾ ਕਿਵੇਂ ਹੋ ਸਕਦੀ ਆ, ਇਹ ਇਸ ਵੀਡੀਓ 'ਚ ਤੁਸੀਂ ਦੇਖ ਸਕਦੇ ਹੋ।